ਹੈਲੋ, ਅੱਜ ਅਸੀਂ ਮਿਲਣ ਜਾ ਰਹੇ ਹੈਗੇ ਆ ਉਸ ਸਟੂਡੈਂਟ ਨੂੰ ਜਿਨ੍ਹਾਂ ਨੇ ਕਿ CTET ਦੋ ਹਜ਼ਾਰ ਚੌਵੀ VARDHMAN CAREER PLACE ਤੋਂ ਕਲੀਅਰ ਕੀਤਾ ਹੈ। ਤਾਂ ਮਿਲਦੇ ਹਾਂ Palak ਦੇ ਨਾਲ, ਜਿਨ੍ਹਾਂ ਦਾ ਰੀਸੈਂਟਲੀ CTET ਜਿਹੜਾ ਹੈਗਾ ਕੁਆਲੀਫਾਈ ਹੋਇਆ ਹੈ। Palak, ਸਭ ਤੋਂ ਪਹਿਲਾਂ ਤੁਹਾਨੂੰ ਬਹੁਤ-ਬਹੁਤ ਮੁਬਾਰਕਾਂ ਕਿ ਤੁਸੀਂ ਆਪਣਾ CTET ਜਿਹੜਾ ਹੈਗਾ ਉਹ ਕੁਆਲੀਫਾਈ ਕਰ ਲਿਆ ਹੈਗਾ ਹੈ।
Thank you ma'am.
ਤਾਂ Palak, ਤੁਸੀਂ ਇਹ ਟੈਟ ਜਦੋਂ ਤੁਸੀਂ CTET ਜਿਹੜਾ ਆਪਣਾ ਹੁਣ ਤੁਸੀਂ ਕੁਆਲੀਫਾਈ ਕੀਤਾ ਹੈ, ਤਾਂ ਤੁਸੀਂ ਆਪਣੀ ਤਿਆਰੀ ਕਿਸ ਤਰ੍ਹਾਂ ਦੀ ਕੀਤੀ ਸੀਗੀ?
ਮੈਮ, ਮਤਲਬ ਜਦੋਂ ਮੈਂ ਇੱਥੇ ਵਰਧਮਾਨ 'ਚ ਆਈ ਸੀ, ਉਦੋਂ ਤਾਂ ਬਿਲਕੁਲ ਵੀ ਨਹੀਂ ਸੀਗੀ, ਪਰ ਇੱਥੇ ਟੀਚਰਾਂ ਨੇ ਬਹੁਤ ਵਧੀਆ ਹਰ ਇੱਕ ਚੀਜ਼ ਇੰਨੀ ਡੀਪਲੀ ਪੜ੍ਹਾਈ ਔਰ ਇੰਨਾ ਵਧੀਆ ਐਕਸਪਲੇਨ ਕੀਤਾ ਕਿ ਮੈਨੂੰ ਮਤਲਬ CTET 'ਚ ਜਦੋਂ ਮੈਂ ਪੇਪਰ ਦੇ 'ਚ ਬੈਠੀ ਸੀ, ਮੈਨੂੰ ਐਂ ਲੱਗਿਆ ਸੀ ਸਾਰਾ ਕੁਛ ਹੀ ਆਉਂਦਾ, ਕਿ ਇੰਨਾ ਵਧੀਆ ਪੜ੍ਹਾਇਆ ਹੋਇਆ ਸੀਗਾ।
ਜੀ। ਹਾਂਜੀ। ਹਮ।
ਸੋ thank you.
ਅਹ ਤੇ Palak, ਤੁਸੀਂ ਅਹ, ਇਸ ਜਿਹੜੀ CTET ਦਾ ਐਗਜ਼ਾਮ ਕੁਆਲੀਫਾਈ ਕਰਨ ਦੇ ਲਈ ਤੁਸੀਂ ਵਰਧਮਾਨ ਇੰਸਟੀਚਿਊਟ ਜੁਆਇਨ ਕਦੋਂ ਕੀਤਾ ਸੀਗਾ?
ਮੈਮ, ਮੈਂ ਅਗਸਤ ਦੋ ਹਜ਼ਾਰ ਤੇਈ 'ਚ।
ਅੱਛਾ, ਤੁਸੀਂ ਅਗਸਤ ਦੋ ਹਜ਼ਾਰ ਤੇਈ ਚ ਜੁਆਇਨ ਕੀਤਾ ਤੇ ਉਸ ਤੋਂ ਬਾਅਦ ਜਿਹੜਾ ਟੈਸਟ ਆਇਆ CTET, ਤੁਸੀਂ ਇਮੀਡੀਏਟ ਉਸ ਨੂੰ ਫਸਟ ਟਾਈਮ ਚ ਕਲੀਅਰ ਕਰ ਲਿਆ।
ਹਾਂਜੀ। ਹਾਂਜੀ, ਮੈਂ ਫਸਟ ਅਟੈਂਪਟ 'ਚ ਹੀ ਕਲੀਅਰ ਕਰ ਲਿਆ। ਯੈਸ।
ਘਰ ਦੇ ਬੜੇ ਖੁਸ਼ ਹੋਣੇ ਆ ਨਾ ਫਿਰ ਤਾਂ।
ਬਹੁਤ।
Very good, very good. ਤੇ ਅੱਗੇ ਕੀ ਪਲਾਨ ਕੀਤਾ ਹੋਇਆ, ਹੁਣ ਅੱਗੇ ਕੀ ਕਰਨਾ ਹੈ?
ਅੱਗੇ ਮੈਮ ਹੁਣ ਪੀਟੈਟ ਤੇ ਫੋਕਸ ਹੈ ਕਿ ਪੀਟੈਟ ਆਊਗਾ ਤਾਂ ਉਹ ਕਲੀਅਰ ਕਰਨਾ ਹੈ।
ਅੱਛਾ, ਵੈਰੀ ਗੁੱਡ, ਵੈਰੀ ਗੁੱਡ। ਫਿਰ ਪੀ ਪੀਟੈਟ ਦੀ ਤਿਆਰੀ ਦੇ ਲਈ ਵੀ ਫਿਰ ਤੁਸੀਂ ਵਰਧਮਾਨ ਦੇ ਵਿੱਚ ਹੀ ਜਾ ਰਹੇ ਹੋ ਫਿਰ?
ਯੈਸ ਮੈਮ।
ਵੈਰੀ ਗੁੱਡ, ਉੱਥੇ ਹੀ ਕੰਟੀਨਿਊ ਕਰੋਗੇ।
ਹਾਂਜੀ।
ਇਹੋ ਜਿਹੀ ਕਿਹੜੀ ਖਾਸੀਅਤ ਹੈ ਕਿ ਤੁਸੀਂ ਫਿਰ ਆਪਣੀ ਪੀਟੈਟ ਦੀ ਤਿਆਰੀ ਵੀ ਜਿਹੜੀ ਹੈਗੀ ਇੱਥੋਂ ਕਰਨ ਦਾ ਹੀ ਆਪਣਾ ਮਨ ਬਣਾਇਆ?
ਕਿਉਂਕਿ ਮੈਮ ਇੱਥੇ ਦੇ ਟੀਚਰ ਬਹੁਤ ਵਧੀਆ ਨੇ ਔਰ ਹਰ ਸੈਟਰਡੇ ਇੱਥੇ ਮੌਕ ਟੈਸਟ ਹੁੰਦਾ, ਜਿਹਦੇ ਨਾਲ ਇੰਨੀ ਵਧੀਆ ਪ੍ਰੈਪਰੇਸ਼ਨ ਹੁੰਦੀ ਹੈ, ਹਰ ਟਾਈਪ ਦੇ ਕੁਐਸਚਨਸ ਆਉਂਦੇ ਆ ਔਰ ਇੱਥੇ ਦੀ ਫੀਸ ਵੀ ਹੁਣ ਉਹਨਾਂ ਨੇ ਬਹੁਤ ਘੱਟ ਕਰਤੀ।
ਜੀ।
ਇੱਕ ਐਨ ਜੀ ਓ ਦੀ ਤਰ੍ਹਾਂ ਉਹ ਕੰਮ ਕਰ ਰਹੇ ਹੈ ਕਿ ਇੱਕ ਆਫਲਾਈਨ ਹੈ ਜਿਹੜੀ ਉਹ ਤਿੰਨ ਹਜ਼ਾਰ ਹੈ ਤੇ ਔਨਲਾਈਨ ਦੋ ਹਜ਼ਾਰ।
ਅੱਛਾ ਜੀ। ਆਫਲਾਈਨ ਸਿਰਫ ਤਿੰਨ ਹਜ਼ਾਰ ਤੇ ਆਨਲਾਈਨ ਵਿੱਚ ਦੋ ਹਜ਼ਾਰ ਦੇ ਵਿੱਚ ਜਿਹੜੀ ਹੈਗੀ ਆ ਉਹ ਪੜ੍ਹਾਈ ਜਾ ਰਹੀ ਹੈ।
ਜੀ। ਹਾਂਜੀ।
ਪਹਿਲਾਂ ਕਿੱਦਾਂ ਦਾ ਫੀਸ ਸਟਰਕਚਰ ਸੀਗਾ ਇਹਨਾਂ ਦਾ?
ਪਹਿਲਾਂ ਵੀ ਮੈਮ ਸੀ, ਬਟ ਜਿਵੇਂ ਹੁਣ ਉਹਨਾਂ ਨੇ ਐਨ ਜੀ ਓ ਬਣਾ ਲਈ ਤਾਂ ਕਰਕੇ ਬਹੁਤ ਘੱਟ ਹੈ ਅਤੇ ਇਹ ਬਹੁਤ ਵਧੀਆ ਹੈ ਕਿ ਸਾਰੇ ਬੱਚਿਆਂ ਲਈ।
ਹੂੰ। ਕੀ ਇਸ ਤਰ੍ਹਾਂ ਤਾਂ ਨਹੀਂ ਹੋਇਆ ਹੈਗਾ ਵੀ ਜੇ ਫੀਸ ਜਿਹੜੀ ਹੈਗੀ ਆ ਉਹ ਘੱਟ ਹੋਈ ਹੈਗੀ ਆ, ਉਸ ਦੇ ਨਾਲ ਕੋਈ ਕੁਆਲਿਟੀ 'ਚ ਫਰਕ ਆਇਆ ਜਾਂ ਕੁਛ ਹੋਰ ਕੁਛ ਇਦਾਂ ਦਾ?
ਨਹੀਂ ਮੈਮ, ਬਿਲਕੁਲ ਵੀ ਨਹੀਂ, ਬਿਲਕੁਲ ਵੀ ਨਹੀਂ। ਕੁਆਲਿਟੀ ਸਗੋਂ ਜ਼ਿਆਦਾ ਵਧੀ ਹੈ, ਘਟੀ ਨਹੀਂ ਹੈਗੀ।
ਅੱਛਾ ਜੀ। ਅੱਛਾ, ਮਤਲਬ ਹੋਰ ਵੀ ਵਧੀਆ ਤਰੀਕੇ ਦੇ ਨਾਲ ਇੱਥੇ ਹੈਗੇ ਪੜ੍ਹਾ ਰਹੇ ਆ।
ਯੈਸ ਮੈਮ।
ਕਿ ਉੱਥੇ ਕਲਾਸਿਸ ਵਿੱਚ ਮਾਹੌਲ ਕਿਸ ਤਰ੍ਹਾਂ ਦਾ ਬੱਚਿਆਂ ਨੂੰ ਪੜ੍ਹਾਉਣ ਦਾ, ਤੇ ਬੱਚਿਆਂ ਦਾ ਮਾਹੌਲ ਇੱਥੇ ਮਤਲਬ ਕਿਸ ਤਰ੍ਹਾਂ ਦਾ, ਕਿਸ ਤਰ੍ਹਾਂ ਡਿਸਪਲਿਨ ਕਿਸ ਤਰ੍ਹਾਂ ਦਾ ਹੈਗਾ ਇੰਸਟੀਚਿਊਟ ਦਾ?
ਕਲਾਸ ਮੈਮ ਬਿਲਕੁਲ ਵਧੀਆ ਮੈਮ, ਮਤਲਬ ਹਰ ਇੱਕ ਬੱਚੇ ਦੀ ਉੱਥੇ ਸੁਣੀ ਜਾਂਦੀ ਆ ਔਰ ਹਰ ਇੱਕ ਬੱਚੇ ਨੂੰ ਉਸਦੇ ਹਿਸਾਬ ਦੇ ਨਾਲ ਪ੍ਰੋਪਰ ਐਕਸਪਲੇਨ ਕੀਤਾ ਜਾਂਦਾ ਕਿ ਬੱਚੇ ਨੂੰ ਪ੍ਰੋਪਰ ਸਮਝ ਆ ਜਾਏ।
ਮਤਲਬ ਕਿ ਜਿਹੜੇ ਬੱਚੇ ਹੈਗੇ ਨੇ ਉਹ ਇੰਡੀਵਿਜੂਅਲ ਡਿਫਰੈਂਸਸ ਜਿਹੜੇ ਆਪਾਂ ਕਹਿ ਲਈਏ ਕਿ ਉਹਨਾਂ ਦਾ ਖਿਆਲ ਜਿਹੜਾ ਹੈਗਾ ਉਹ ਪੂਰਾ ਰੱਖਿਆ ਜਾਂਦਾ।
ਯੈਸ। ਹਾਂਜੀ ਮੈਮ।
ਅੱਛਾ ਜੀ, ਇੱਦਾਂ ਦੱਸੋ ਕਿ ਸਮ ਟਾਈਮ ਇਹ ਤਾਂ ਤੁਸੀਂ ਇੰਸਟੀਚਿਊਟ 'ਚ ਪੜ੍ਹ ਰਹੇ ਹੋ, ਜਦੋਂ ਤੁਸੀਂ ਸੈਲਫ ਸਟੱਡੀ ਵੀ ਕਰਦੇ ਹੋ ਘਰ ਬੈਠ ਕੇ ਆਪਣੀ, ਹਨਾ, ਤੇ ਉਸ ਟਾਈਮ ਦੇ ਉੱਤੇ ਜੇ ਤੁਹਾਨੂੰ ਕੋਈ ਡਾਊਟ ਆ ਜਾਵੇ, then ਵਟ, ਫਿਰ ਅਸੀਂ ਕੀ ਕਰ ਸਕਦੇ ਹਾਂ? ਕਿ ਫਿਰ ਟੀਚਰਸ ਐਕਟਿਵ ਰਹਿੰਦੇ ਨੇ ਤੁਹਾਡੇ ਨਾਲ ਕਿ?
ਤਾਂ ਯੈਸ ਮੈਮ, ਹਰ ਵਕਤ ਅਸੀਂ ਕੋਈ ਵੀ ਜਦੋਂ ਡਾਊਟ ਆਉਂਦਾ ਤਾਂ ਅਸੀਂ ਸਰ ਨੂੰ ਜਾਂ ਮੈਮ ਨੂੰ ਸ਼ੇਅਰ ਕਰ ਸਕਦੇ ਹੋ, ਉਹਦੇ ਸਾਡਾ ਜਵਾਬ ਦਿੰਦੇ ਆ।
ਤੁਸੀਂ ਸ਼ੇਅਰ ਕਿਵੇਂ, ਮਤਲਬ ਕਿ ਕਿਵੇਂ ਕਰਦੇ ਹੋ? ਕਿ ਇੱਥੇ ਗਰੁੱਪ ਬਣੇ ਹੋਏ ਆ ਜਾਂ ਕਿਸ ਤਰ੍ਹਾਂ ਹੈਗਾ?
WhatsApp ਤੇ ਰਾਹੀਂ, ਹਾਂਜੀ। WhatsApp group ਬਣੇ ਹੋਏ ਆ, ਐਪ ਤੇ ਤੁਸੀਂ ਕਰ ਸਕਦੇ ਹੋ, ਪਰਸਨਲ ਵੀ ਮੈਮ ਨੂੰ ਕਰ ਸਕਦੇ ਹੋ।
ਅੱਛਾ ਜੀ। ਅੱਛਾ, ਤੁਸੀਂ ਆਪਣਾ ਮਤਲਬ ਜਦੋਂ ਵੀ ਤੁਸੀਂ ਆਪਣਾ ਕੋਈ ਡਾਊਟ ਤੁਹਾਨੂੰ ਆਉਂਦਾ ਸੈਲਫ ਸਟੱਡੀ ਦੇ ਦੌਰਾਨ, ਤੁਸੀਂ ਪਾਉਂਦੇ ਹੋ, ਤਾਂ ਟੀਚਰ ਜਿਹੜੇ ਹੈਗੇ ਆ ਤੁਹਾਨੂੰ ਉਸ ਦਾ ਰਿਪਲਾਈ ਜਿਹੜਾ ਹੈਗਾ ਉਹ ਕਰਦੇ ਹੈਗੇ ਆ।
ਜੀ। ਹਾਂਜੀ।
ਤਾਂ ਪਲਕ, ਫਿਰ ਤੁਸੀਂ ਬਾਕੀ ਸਟੂਡੈਂਟਸ ਜਿਨ੍ਹਾਂ ਨੇ ਹੁਣ ਆਪਣਾ ਪੀਐਸ ਟੈਟ ਕੁਆਲੀਫਾਈ ਕਰਨਾ ਹੈਗਾ, ਉਹਨਾਂ ਨੂੰ ਕੁਝ ਤੁਸੀਂ ਸੰਦੇਸ਼ ਦੇਣਾ ਚਾਹੋਗੇ ਆਪਣਾ?
ਜੀ ਮੈਮ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦੀ ਹਾਂ ਕਿ ਜੇ ਤੁਸੀਂ ਵੀ ਆਪਣਾ ਪੀਟੈਟ ਕਲੀਅਰ ਕਰਨਾ ਚਾਹੁੰਦੇ ਹੋ ਤਾਂ ਤੁਹਾਨੂੰ ਵਧੀਆ ਇੱਥੇ ਸਾਰੀ ਫੈਸਿਲਿਟੀਜ਼ ਪ੍ਰੋਵਾਈਡ ਹੋ ਰਹੀਆਂ, ਟੀਚਰ ਇੱਕ ਤੋਂ ਇੱਕ ਵਧੀਆ ਨੇ, ਤਾਂ ਤੁਸੀਂ ਆਪਣਾ ਪੀਟੈਟ ਕਲੀਅਰ ਕਰਨ ਲਈ ਪਲੀਜ਼ ਵਰਧਮਾਨ 'ਚ ਆਓ ਅਤੇ ਇੱਥੇ ਸਾਰਾ ਕੁਝ ਤੁਹਾਨੂੰ ਬਿਲਕੁਲ ਪ੍ਰੋਪਰ ਮਿਲੂਗਾ।
ਚਲੋ, thank you so much Palak, ਇੱਕ ਵਾਰੀ ਫਿਰ ਤੁਹਾਨੂੰ ਬਹੁਤ-ਬਹੁਤ ਮੁਬਾਰਕਾਂ ਕਿ ਤੁਸੀਂ ਆਪਣਾ ਸੀਟੈਟ ਕਲੀਅਰ ਕੀਤਾ, ਤੇ ਅਸੀਂ ਉਮੀਦ ਕਰਦੇ ਹੈਗੇ ਹਾਂ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਾਂਗੇ ਕਿ ਤੁਸੀਂ ਜਲਦ ਤੋਂ ਜਲਦ ਆਪਣਾ ਪੀਟੈਟ ਕਲੀਅਰ ਕਰੋ ਤੇ ਮਾਸਟਰ Cadre ਕਰਕੇ ਤੁਹਾਨੂੰ ਅਸੀਂ ਟੀਚਰ ਲੱਗੇ ਹੋਏ ਜਿਹੜਾ ਹੈਗਾ ਉਹ ਦੇਖਣਾ ਚਾਹਾਂਗੇ।
Thank you ma'am. ਜੀ ma'am.
Thank you so much Palak.
Thank you ma'am.